ਛੇ ਪੋਹ ਦੀ ਅੱਧੀ ਕੋ ਰਾਤ ਬਤੀਤ ਹੋਈ ਔਰ ਗੁਰਸਿੱਖਾਂ ਨੂੰ ਨਾਲ ਲੈ ਕੇ, ਥੋੜਾ ਬਾਹਲਾ ਜਿਹੜਾ ਸਮਾਨ ਸੀ, ਬਹੁਤਾ ਤੇ ਕੁਝ ਹੈ ਹੀ ਨਹੀਂ ਸੀ, ਥੋੜੇ ਬਾਹਲੇ ਸ਼ਸਤਰ ਬਚੇ ਸਨ, ਨਾਲ ਲੈ ਕੇ ਕੀਰਤਪੁਰ ਸਾਹਿਬ ਦੇ ਕੋਲ ਦੀ ਹੋ ਕੇ ਹਜੇ ਸਰਸਾ ਕੰਢੇ ਪਹੁੰਚਦੇ ਹੈ। ਸਰਸਾ ਕੰਢੇ ਪਹੁੰਚਣ ਦੀ ਦੇਰ ਸੀ, ਜ਼ਾਲਮ ਨੇ ਆਪਣੀਆਂ ਕਸਮਾਂ ਭੁਲਾ ਦਿੱਤੀਆਂ ਔਰ ਪਿੱਛੋਂ ਇਹ ਆਵਾਜ਼ਾਂ ਆਉਣ ਲੱਗ ਪਈਆਂ ਕਿ ਗੁਰੂ ਨੂੰ ਫੜ ਲੈਣਾ ਕਰੋ, ਸਿੱਖਾਂ ਨੂੰ ਮਾਰ ਦੇਣਾ ਕਰੋ। ਇਹੋ ਜਿਹੇ ਬੋਲਾਂ ਦੀਆਂ ਆਵਾਜ਼ਾਂ ਆਈਆਂ। ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ, ਅੰਮ੍ਰਿਤ ਵੇਲਾ ਹੋ ਗਿਆ ਸੀ ਔਰ ਸਿੱਖਾਂ ਨੂੰ ਇੱਕ ਬਚਨ ਆਖੇ, ਕਹਿਣ ਲੱਗੇ, ਗੁਰੂ ਕੇ ਸਿੱਖੋ, ਅੰਮ੍ਰਿਤ ਵੇਲਾ ਹੋ ਗਿਆ ਤੇ ਅੰਮ੍ਰਿਤ ਬਾਣੀ ਨਾਲ ਸਾਂਝ ਪਾਓ। ਉਧਰ ਇੱਕ ਸਿੱਖ ਸੁਨੇਹਾ ਲੈ ਕੇ ਆ ਗਿਆ, ਸਤਿਗੁਰੂ, ਜ਼ਾਲਮ ਨੇ ਕਸਮਾਂ ਭੁਲਾ ਕੇ ਹਮਲਾ ਕਰ ਦਿੱਤਾ ਹੈ। ਹਜ਼ੂਰ ਨੇ ਉਸ ਵੇਲੇ ਬਾਬਾ ਬਚਿੱਤਰ ਸਿੰਘ ਦਾ ਭਰਾ ਹੈ ਭਾਈ ਉਦੈ ਸਿੰਘ, ਨਾਲ ਕੁਝ ਪੰਜਾਹ ਸਿੱਖਾਂ ਦਾ ਜਥਾ ਦੇ ਕੇ ਇੱਕ ਬਚਨ ਆਖਿਆ, ਤੁਸੀਂ ਪਿੱਛੇ ਫੌਜ ਨੂੰ ਰੋਕ ਕੇ ਰੱਖੋ, ਡੱਕ ਕੇ ਰੱਖੋ। ਔਰ ਇਧਰ ਉਸ ਵੇਲੇ ਗੁਰੂ ਕੇ ਸਿੱਖ ਘੋੜਿਆਂ ਦੀਆਂ ਕਾਛੀਆਂ ਤੇ ਬੈਠਿਆਂ ਬੈਠਿਆਂ ਜਾਂ ਤੁਰਦਿਆਂ ਤੁਰਦਿਆਂ ਅੰਮ੍ਰਿਤ ਬਾਣੀ ਦਾ ਨਿਤਨੇਮ ਕਰਦੇ ਹੈ। ਸਿੱਖ ਸੁਰਤ ਵਿੱਚੋਂ ਬਾਣੀ ਨਹੀਂ ਭੁਲਾਉਂਦੇ ਸਨ। ਅੱਜ ਸਭ ਤੋਂ ਵੱਧ ਮੁਸ਼ਕਲ ਹੈ, ਮੈਂ ਤੇ ਹੱਥ ਜੋੜ ਕੇ ਤੁਹਾਨੂੰ ਕਹਿਣ ਲੱਗਿਆ, ਸਾਡੇ ਘਰਾਂ ਵਿੱਚ ਅੱਜ ਨਿਤਨੇਮ ਨਹੀਂ ਰਿਹਾ। ਘਰ ਵਿੱਚ ਪੰਜ ਜੀ ਨੇ, ਕਈ ਵਾਰ ਖਿਮਾ ਕਰ ਦਿਓ, ਘਰ ਵਿੱਚ ਪੰਜ ਜੀਆਂ ਵਿੱਚੋਂ ਇੱਕ ਵੀ ਜੀ ਨਹੀਂ ਜਿਹੜਾ ਜਪਜੀ ਸਾਹਿਬ ਵੀ ਪੜ੍ਹਦਾ ਹੋਵੇ। ਔਰ ਇਹਦਾ ਹੀ ਕਾਰਨ ਬਣਿਆ, ਜ਼ਾਲਮ ਨੂੰ ਇਹ ਗੱਲ ਚੰਗੀ ਤਰ੍ਹਾਂ ਅੱਜ ਵੀ ਪਤਾ ਲੱਗ ਗਈ ਕਿ ਮੈਂ ਇਹਨਾਂ ਦੀ ਸੁਰਤ ਵਿੱਚੋਂ ਬਾਣੀ ਭੁਲਾ ਦਿੱਤੀ। ਗੁਰੂ ਨੂੰ ਜਦੋਂ ਸਿੱਖਾਂ ਨੇ ਆਖਿਆ ਸੀ ਨਾ, ਸਤਿਗੁਰੂ ਅੱਗੇ ਕਿੱਥੇ ਜਾਣਾ ਕੋਈ ਪਤਾ ਨਹੀਂ, ਕਾਲੀ ਬੋਲੀ ਰਾਤ ਹੈ, ਪੋਹ ਦੀ ਸਰਦੀ ਹੈ, ਨਾ ਤਨ ਤੇ ਕੱਪੜਾ ਹੈ, ਨਾ ਕੋਈ ਭੋਜਨ ਖੁਰਾਕ ਛਕੀ ਹੈ, ਪਿੱਛੇ ਜ਼ਾਲਮ ਚੜ੍ਹ ਕੇ ਆ ਗਏ ਤੇ ਸਤਿਗੁਰੂ ਬਾਣੀ ਦਾ ਨਿਤਨੇਮ ਕਿਵੇਂ ਹੋਏਗਾ? ਸਾਹਿਬ ਕਹਿਣ ਲੱਗੇ, ਭਲਿਓ ਇਹ ਗੱਲ ਚੇਤਾ ਰੱਖੋ, ਜਿੰਨੀ ਵੀ ਜ਼ੁਲਮ ਦੇ ਨਾਲ ਅੜ ਖਲੋਣ ਦੀ ਤਾਕਤ ਮਿਲਦੀ ਹੈ, ਜਿੰਨੀ ਵੀ ਇਹਨਾਂ ਪਾਪੀਆਂ ਨਾਲ ਦੋ ਹੱਥ ਕਰਨ ਦੀ ਸਮਰੱਥਾ ਮਿਲਦੀ ਹੈ, ਉਹ ਮਿਲਦੀ ਅੰਮ੍ਰਿਤ ਬਾਣੀ ਕਰਕੇ ਹੈ। ਦੁਨਿਆਵੀ ਨਸ਼ਾ ਉਤਰ ਜਾਂਦਾ ਹੈ, ਦੁਨਿਆਵੀ ਨਸ਼ਾ ਜੀਵਨ ਦੀ ਬਰਬਾਦੀ ਕਰ ਦਿੰਦਾ ਹੈ। ਗੁਰੂ ਇਹ ਗੱਲ ਕਹਿੰਦਾ ਬਾਣੀ ਅੰਦਰ, ਕਹਿਣ ਲੱਗੇ, ਪੁੱਤ ਜੇ ਤੂੰ ਅਮਲੀ ਬਣਨਾ ਨਾ, ਜੇ ਤੂੰ ਅਮਲੀ ਬਣਨਾ, ਮੈਂ ਰੋਕਦਾ ਨਹੀਂ, ਤੂੰ ਅਮਲ ਕਰਿਆ ਕਰ, ਪਰ ਤੂੰ ਅਮਲੀ ਬਣਨਾ ਕਿਹੜਾ ਹੈ? ਰਾਮ ਰਸਾਇਣ ਜੋ ਰਤੇ ਨਾਨਕ ਸੱਚ ਅਮਲੀ। ਤੂੰ ਰੱਬੀ ਨਾਮ ਦਾ ਅਮਲ ਕਰਿਆ ਕਰ, ਨਾ ਕਿ ਆਹ ਝੂਠੇ ਨਸ਼ੇ ਜਿਹੜੇ ਕੱਲ੍ਹ ਤੇਰੇ ਜੀਵਨ ਨੂੰ ਕੁਰਾਹੇ ਪਾ ਦੇਣਗੇ।
ਫਿਰ ਮੈਂ ਤੁਹਾਨੂੰ ਬੇਨਤੀ ਕਰਾਂ, ਉਦੋਂ ਗੁਰੂ ਕੇ ਸਿੱਖਾਂ ਨਿਤਨੇਮ ਕੀਤਾ। ਪਿੱਛੇ ਬਾਬਾ ਉਦੈ ਸਿੰਘ ਇੱਕ ਜੰਗ ਲੜ ਰਹੇ ਨੇ, ਉਹਨੂੰ ਸ਼ਾਹੀ ਟਿੱਬੀ ਆਖਿਆ ਜਾਂਦਾ ਹੈ। ਸਮੇਂ ਦੀ ਬਹੁਤ ਸੀਮਾ ਹੈ ਔਰ ਇੱਥੇ ਪਰਿਵਾਰ ਤਿੰਨ ਹਿੱਸਿਆਂ ਵਿੱਚ ਵੰਡਿਆ ਜਾਂਦਾ ਹੈ।